ਬੀਬੀ ਜੀ, ਤਿੰਨ ਮੈਂਬਰੀ ਕਮੇਟੀ ਬਿਠਾਈ ਗਈ ਸੀਗੀ, ਜਿਸ ਦੇ ਵਿੱਚ ਇਹ ਪੂਰਾ ਜਿਹੜਾ ਭਾਰ ਰੱਖਿਆ ਗਿਆ ਸੀਗਾ ਕਿ ਤੁਹਾਡੇ ਵੱਲੋਂ ਕੈਂਡੀਡੇਟ ਜਿਹੜਾ ਹੈਗਾ ਉਹ ਚੁਣਿਆ ਜਾਣਾ ਹੈਗਾ ਵਾ। ਬੀਬੀ ਜਿਹੜੇ ਹੈਗੇ ਨੇ ਬੀਬੀ ਹੋਰਾਂ ਦਾ ਅੱਜ ਤੁਸੀਂ ਐਲਾਨ ਕੀਤਾ, ਕੈਂਡੀਡੇਟ ਦਾ ਆਪਣੇ ਐਲਾਨ ਕੀਤਾ ਹੈਗਾ ਵਾ, ਕੀ ਕੁਝ ਤੁਸੀਂ ਜਿਹੜਾ ਹੈ ਉਹ ਖਾਸ ਦੇਖਿਆ ਇਸ ਕੈਂਡੀਡੇਟ ਦੇ ਵਿੱਚ, ਜਿਸ ਕਾਰਨ ਤੁਸੀਂ ਜਿਹੜਾ ਹੈ ਉਹਨਾਂ ਨੂੰ ਉਮੀਦਵਾਰ ਜਿਹੜਾ ਹੈਗਾ ਤਿੰਨ ਮੈਂਬਰੀ ਕਮੇਟੀ ਨੇ ਐਲਾਨਿਆ ਹੈਗਾ?
ਦੇਖੋ, ਉਮੀਦਵਾਰ ਐਲਾਨਣ ਵਾਸਤੇ ਇਹ ਦੇਖਣਾ ਪੈਂਦਾ ਹੈ ਕਿ ਉਹ ਪਾਰਟੀ ਵਾਸਤੇ ਕਦੋਂ ਦੇ ਕੰਮ ਕਰ ਰਹੇ ਹੈ, ਕਿੰਨੇ ਸਿੰਸੀਅਰ ਹੈ, ਕਿੰਨੇ ਵਫਾਦਾਰੀ ਨਾਲ ਉਹਨਾਂ ਨੇ ਹਮੇਸ਼ਾ ਸੇਵਾ ਨਿਭਾਈ ਹੈ ਔਰ ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦਾ ਤਜਰਬਾ, ਇਹ ਸਾਰਾ ਕੁਝ ਦੇਖਿਆ ਜਾਂਦਾ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਚਾਰ ਮੈਂਬਰੀ ਕਮੇਟੀ ਬਣਾ ਕੇ ਗੱਲ ਕਹੀ ਸੀ, ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ, ਮਹਿੰਦਰ ਸਿੰਘ ਜੀ ਕੇਪੀ ਸਾਹਿਬ, ਡਾਕਟਰ ਸੁਖੀ ਜੀ ਤੇ ਮੇਰੀ ਡਿਊਟੀ ਲਾਈ ਸੀ ਕਿ ਸਾਰੀ ਜਥੇਬੰਦੀ ਜਿਹੜੀ ਜ਼ਿਲ੍ਹੇ ਦੀ ਹੈ ਉਹਨਾਂ ਨੂੰ ਬਿਠਾ ਕੇ ਤੇ ਇੰਟਰਵਿਊ ਲਈ ਜਾਵੇ ਜਿਹੜੇ ਕੈਂਡੀਡੇਟ ਆਉਂਦੇ ਆ। ਔਰ ਜਿੰਨੇ ਵੀ ਕੈਂਡੀਡੇਟ ਆਏ ਸੀਗੇ ਉਹਨਾਂ ਸਾਰਿਆਂ ਨੂੰ ਸੁਣਿਆ ਗਿਆ। ਉਹਨਾਂ ਦੇ ਵਿੱਚੋਂ ਸਾਰੇ ਹੀ ਵਧੀਆ ਸੀ, ਸਾਰੇ ਯੋਗ ਸੀ, ਸਾਰੇ ਸਤਿਕਾਰਯੋਗ ਨੇ ਔਰ ਸਾਰੇ ਪੁਸ਼ਕ ਸਨ। ਪਰ ਕੁਝ ਕੈਂਡੀਡੇਟ ਜਿਹੜੇ ਸੀ ਉਹ ਕੌਂਸਟੀਚੁਐਂਸੀ ਤੋਂ ਬਾਹਰਲੇ ਸਨ, ਕੁਝ ਅਜੇ ਤੱਕ ਇਹ ਮੁਕਾਬਲਤਨ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਜਿਹੜਾ ਪੁਰਾਣਾ ਟਕਸਾਲੀ ਪਰਿਵਾਰ ਹੈ ਔਰ ਜਿਨ੍ਹਾਂ ਨੇ ਸਦਾ ਹੀ ਮਿਹਨਤਾਂ ਕੀਤੀਆਂ, ਸਾਰੇ ਤਕੜੇ ਹੋ ਕੇ ਇਹਨਾਂ ਨੇ ਹਮੇਸ਼ਾ ਵਫਾਦਾਰੀ ਨਾਲ ਸੇਵਾ ਕੀਤੀ। ਔਰ ਸਭ ਤੋਂ ਵੱਡੀ ਗੱਲ ਹੈ, ਤਿੰਨ ਵਾਰ ਇਹ ਪਰਿਵਾਰ ਕੌਂਸਲਰ ਦੀ ਤੌਰ ਤੇ ਸੇਵਾ ਕਰਕੇ ਹਟਿਆ। ਜਥੇਦਾਰ ਪ੍ਰੀਤਮ ਸਿੰਘ ਜੀ ਸੁਰਗਵਾਸੀ, ਉਹ ਇੱਕ ਵਾਰ ਕੌਂਸਲਰ ਬਣੇ ਔਰ ਬੀਬੀ ਸੁਰਜੀਤ ਕੌਰ ਜੀ ਦੋ ਵਾਰ ਕੌਂਸਲਰ ਬਣੇ। ਇੱਕੋ ਪਰਿਵਾਰ ਨੇ ਤਿੰਨ ਵਾਰ ਬਤੌਰ ਕੌਂਸਲਰ ਸੇਵਾ ਕੀਤੀ ਹੈ। ਲੋਕਾਂ 'ਚ ਬੜਾ ਸਤਿਕਾਰ ਮਾਣ ਹੈ ਔਰ ਪਾਰਟੀ ਵਿੱਚ ਬੜੇ ਸੀਨੀਅਰ ਅਤੇ ਬੜੇ ਟਕਸਾਲੀ ਤੌਰ ਦੇ ਉੱਤੇ ਇਹਨਾਂ ਨੇ ਕੰਮ ਕੀਤਾ।
ਜੀ, ਅੱਛਾ, ਇੱਕ ਮੇਨ ਜਦੋਂ ਤਿੰਨ ਮੈਂਬਰੀ ਕਮੇਟੀ ਬਿਠਾਈ ਗਈ ਸੀਗੀ, ਉਹਨਾਂ ਦੇ ਵਿੱਚ ਕਿਹੜੇ ਕਿਹੜੇ ਮੇਨ ਜਿਹੜੇ ਨੇ, ਜਿਵੇਂ ਇੱਕ ਕੈਂਡੀਡੇਟ ਚੁਣਨ ਦੇ ਲਈ ਮੇਨ ਜਿਹੜੇ ਚੀਜ਼ਾਂ ਹੁੰਦੀਆਂ ਨੇ, ਉਹ ਕਿਹੜੀਆਂ ਕਿਹੜੀਆਂ ਜਿਹੜੀਆਂ ਨੇ ਉਹ ਪ੍ਰਾਇਓਰਟੀ ਦੇ ਉੱਪਰ ਜਿਹੜਾ ਹੈਗਾ ਉਹ ਸੁਰਜੀਤ ਕੌਰ ਹੋਰਾਂ ਦੇ ਉੱਪਰ ਦੇਖਿਆ ਗਿਆ, ਜਿਸ ਕਾਰਨ ਉਹਨਾਂ ਨੂੰ ਚੁਣਿਆ ਗਿਆ, ਉਹ ਕਿਹੜੀਆਂ?
ਤੁਹਾਨੂੰ ਮੈਂ ਦੱਸ ਦਿੱਤਾ ਜੀ, ਉਹਨਾਂ ਦੀ ਪਾਰਟੀ ਪ੍ਰਤੀ ਲਗਾਤਾਰ ਵਫਾਦਾਰੀ ਲੰਬੇ ਸਮੇਂ ਤੋਂ, ਲਗਾਤਾਰ ਉਹਨਾਂ ਦਾ ਜ਼ਿੰਦਗੀ ਦਾ ਸਮਰਪਿਤ ਪਾਰਟੀ ਨੂੰ, ਔਰ ਉਹ ਤਿੰਨ ਵਾਰ ਕੌਂਸਲਰ ਪਾਰਟੀ ਵੱਲੋਂ ਰਹੇ ਹੈ ਸ਼੍ਰੋਮਣੀ ਅਕਾਲੀ ਦਲ ਦੇ ਇਸੇ ਵੈਸਟ ਦੇ ਵਿੱਚ ਤੇ ਉਹਨਾਂ ਨੇ ਹਮੇਸ਼ਾ ਧਰਨੇ, ਮੁਜ਼ਾਹਰੇ, ਕੁਰਬਾਨੀਆਂ ਸਾਰਾ ਕੁਝ ਕਰਦੇ ਰਹੇ, ਜੇਲ੍ਹਾਂ ਵੀ ਕੱਟੀਆਂ। ਉਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਸਭ ਤੋਂ ਸੀਨੀਅਰ ਔਰ ਸਭ ਤੋਂ ਡੈਡੀਕੇਟਡ ਜਿਹੜੇ ਸੀ ਪਾਰਟੀ ਲਈ, ਉਹਨਾਂ ਨੂੰ ਮੌਕਾ ਦਿੱਤਾ ਗਿਆ।
ਅੱਛਾ, ਵੈਸਟ ਤੋਂ ਦੋ ਇਸ ਵਕਤ ਉਮੀਦਵਾਰ ਕਾਫੀ ਤਗੜੇ ਦੱਸੇ ਜਾ ਰਹੇ ਨੇ, ਇੱਕ ਆਮ ਆਦਮੀ ਪਾਰਟੀ ਤੋਂ ਤੇ ਬੀਜੇਪੀ ਤੋਂ ਜਿਹੜਾ ਹੈਗਾ ਸ਼ੀਤਲ ਅੰਗੁਰਾਲ ਹੋਰੀ। ਤੁਹਾਨੂੰ ਲੱਗਦਾ ਹੈ ਕਿ ਇਹ ਟੱਕਰ ਦੇ ਪਾਣਗੇ ਉਹਨਾਂ ਨੂੰ?
ਚਲੋ, ਟੱਕਰ ਦੇਣ ਪਾਉਣੀ ਨਹੀਂ ਪਾਉਣੀ, ਇਹ ਤੇ ਆਪਾਂ ਦੇਖੋ ਇਹ ਗੱਲ ਕਹਿ ਸਕਦੇ ਹਾਂ ਕਿ ਅਸੀਂ ਆਪਣੇ ਵੱਲੋਂ ਵਫਾਦਾਰ ਜਿਹੜਾ ਕੈਂਡੀਡੇਟ ਦਿੱਤਾ ਔਰ ਉਹਨਾਂ ਦੀ ਮਿਹਨਤ ਕਰਨਗੇ। ਦੇਖੋ, ਜੇ ਤੁਸੀਂ ਕਹੋ ਕਿ ਮੁਕਾਬਲੇ ਵਿੱਚ ਅਸੀਂ ਕਿਸੇ ਦੇ ਤਸ਼ੱਦਦ ਨਾਲ ਮੁਕਾਬਲਾ ਨਹੀਂ ਕਰ ਸਕਦੇ, ਕਿਸੇ ਦੇ ਪੈਸੇ ਨਾਲ ਮੁਕਾਬਲਾ ਨਹੀਂ ਕਰ ਸਕਦੇ, ਕਿਸੇ ਦੇ ਜ਼ੋਰ ਅੱਗੇ ਮੁਕਾਬਲਾ ਨਹੀਂ ਕਰ ਸਕਦੇ, ਪਰ ਇਹ ਹੈ ਕਿ ਉਹ ਮਿਹਨਤ ਦੇ ਸਦਕਾ ਲੋਕਾਂ ਦੇ ਵਿੱਚ ਆਪਣੀ ਆਵਾਜ਼ ਉਠਾਉਣਗੇ, ਸ਼੍ਰੋਮਣੀ ਅਕਾਲੀ ਦਲ ਵਾਸਤੇ ਵੋਟ ਮੰਗਣਗੇ।
ਠੀਕ ਹੈ, ਸ਼ੁਕਰੀਆ ਜੀ। ਬਿਲਕੁਲ।